ਠੀਕ ਹੈ, ਤੁਹਾਨੂੰ ਇਹ ਨਹੀਂ ਪਤਾ ਚੱਲਦਾ ਕਿ ਬਣਾਉਂਦਾ ਕੌਣ ਹੈ, ਤੁਹਾਡੇ ਸਾਹਮਣੇ ਯੂਜ਼ ਤੇ ਹੋ ਰਹੀ ਹੈ ਨਾ, ਤੇ ਤੁਸੀਂ ਉਹਨੂੰ ਯੂਜ਼ ਹੋ ਰਹੀ ਹੈ ਤੇ ਉਹਨੂੰ ਰੋਕੇਗਾ ਕੌਣ? ਕਿਹਦੀ ਜ਼ਿੰਮੇਵਾਰੀ ਹੈ ਉਹਦੇ ਵਿੱਚ? ਕੱਲ੍ਹ ਵੀ ਮੈਂ ਖਬਰ ਪੜ੍ਹ ਰਿਹਾ ਸੀਗਾ ਕਿ ਦੋ ਬੰਦੇ ਮਰ ਗਏ, ਛੇ ਤੋਂ ਵੱਧ ਇੰਜਰਡ ਹੋ ਗਏ। ਹੁਣ ਇਹ ਤਾਂ ਰਿਪੋਰਟਡ ਨੇ, ਜਿਹੜੇ ਕੇਸ ਅਨਰਿਪੋਰਟਡ ਨੇ ਉਹਨਾਂ ਦੇ ਬਾਰੇ ਤਾਂ ਕਿਸੇ ਨੂੰ ਕੁਝ ਪਤਾ ਹੀ ਨਹੀਂ। ਸਰਕਾਰ ਵੀ ਨਾਕਾਮ ਹੈ, ਅਥਾਰਟੀਜ਼ ਵੀ ਨਾਕਾਮ ਹੈ। ਚਾਈਨਾ ਡੋਰ ਤੇ ਪ੍ਰਤੀਬੰਧ ਜਿਹੜਾ ਇੰਪਲੀਮੈਂਟ ਨਹੀਂ ਹੋ ਰਿਹਾ, ਤੇ ਹੁਣ ਜੇ ਜੇ ਇੰਪਲੀਮੈਂਟ ਨਹੀਂ ਕਰ ਸਕਦੇ, ਫਿਰ ਇਹਨਾਂ ਨੂੰ ਮੰਨ ਲੈਣਾ ਚਾਹੀਦਾ ਕਿ ਅਸੀਂ ਨਹੀਂ ਕਰ ਸਕਦੇ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜੁਰਮ ਕਰਦਾ, ਉਹ ਨਹੀਂ ਮੰਨਦਾ, ਉਹਨੂੰ ਡਿਟੇਨ ਕਰ ਸਕਦੇ ਹੋ। ਹੁਣ ਤੁਸੀਂ ਤਾਰਾਂ ਉਹਦਾ ਸਬਸਟੀਟਿਊਟ ਤੁਸੀਂ ਕੱਢ ਲਿਆ ਕਿ ਤੁਸੀਂ ਸਕੂਟਰਾਂ ਤੇ ਤਾਰਾਂ ਲਾਓ, ਨਹੀਂ ਜੀ ਤੁਸੀਂ ਬਾਹਰ ਹੀ ਨਾ ਨਿਕਲੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਪਿਛਲੇ ਦਿਨੀ ਜਿਹੜਾ ਹੈਗਾ ਚਾਈਨਾ ਡੋਰ ਦੇ ਨਾਲ ਮੌਤਾਂ ਹੋਈਆਂ ਨੇ ਔਰ ਚਾਈਨਾ ਡੋਰ ਦੇ ਨਾਲ ਖਾਸ ਕਰਕੇ ਉਸ ਪਿੰਡ ਦੇ ਸਰਪੰਚ ਦੇ ਮੁੰਡੇ ਦੀ ਡੈਥ ਹੋਈ ਹੈ, ਗਲੇ 'ਚ ਪੈ ਕੇ ਕੱਟਿਆ ਗਿਆ, ਜਿਹੜਾ ਆਪ ਹੌਂਕਾ ਦਿੰਦਾ ਫਿਰਦਾ ਸੀਗਾ ਖਾਸ ਤੌਰ ਤੇ ਚਾਈਨਾ ਡੋਰ ਦੇ ਵਿਰੁੱਧ। ਉਹ ਕਹਿੰਦਾ ਸੀ ਕਿ ਚਾਈਨਾ ਡੋਰ ਜਿਹੜਾ ਹੈਗਾ ਉਹਨੂੰ ਯੂਜ਼ ਨਾ ਕਰੋ, ਪਤੰਗਬਾਜ਼ੀ ਕਰਨੀ ਹੈ ਤਾਂ ਚਾਈਨਾ ਡੋਰ ਨਾ ਯੂਜ਼ ਕਰੋ। ਉਹ ਸਰਪੰਚ ਦੇ ਆਪਣੇ ਪੁੱਤਰ ਦੀ ਜਿਹੜੀ ਹੈਗੀ ਹੈ ਚਾਈਨਾ ਡੋਰ ਦੇ ਨਾਲ ਗਲੇ 'ਚ ਜਿਹੜਾ ਲਿਪਟ ਜਾਣ ਦੇ ਨਾਲ ਉਹਦੀ ਡੈਥ ਹੋਈ ਹੈ। ਦੋ ਰਿਪੋਰਟਸ ਜਿਹੜੀਆਂ ਕੀਤੀਆਂ ਗਈਆਂ ਨੇ ਡੈਥਸ ਇਸ ਵਾਰ ਰੀਸੈਂਟਲੀ, ਉਸ ਤੋਂ ਪਹਿਲੇ ਵੀ ਹਮੇਸ਼ਾ ਚਾਈਨਾ ਡੋਰ ਜਿਹੜਾ ਹੈਗਾ ਉਸ ਤੇ ਜਿਹੜਾ ਹੈ ਗੱਲਾਂ ਬਾਤਾਂ ਆਉਂਦੀਆਂ ਕਿ ਉਹ ਕਾਫੀ ਨੁਕਸਾਨ ਕਰਦਾ ਹੈ। ਈਵਨ ਪਿਛਲੇ ਦਿਨੀ ਇੱਕ ਐਸੀ ਵੀ ਵੀਡੀਓ ਨਸ਼ਰ ਹੋਈ ਜਿਹਦੇ ਵਿੱਚ ਕਿਸੇ ਦੇ ਪੈਰ ਦੇ ਵਿੱਚ ਚਾਈਨਾ ਡੋਰ ਫਸ ਗਈ ਸੀ ਔਰ ਉਹਦਾ ਬੂਟ ਦਾ ਉੱਪਰਲਾ ਜਿਹੜਾ ਹਿੱਸਾ ਹੁੰਦਾ ਉਹ ਕੱਟਿਆ ਗਿਆ, ਪੈਰ ਬਚ ਗਿਆ। ਐਦਾਂ ਦੀ ਕਈ ਜਿਹੜੀਆਂ ਨੇ ਦੇਖੀਆਂ ਜਾਂਦੀਆਂ ਨੇ, ਖਾਸ ਕਰਕੇ ਪਸ਼ੂਆਂ ਦੇ ਲਈ ਵੀ ਚਾਈਨਾ ਡੋਰ ਜਿਹੜੀ ਹੈ ਕਾਫੀ ਚੈਲੰਜਿੰਗ ਹੋ ਜਾਂਦੀ ਹੈ। ਕਈ ਵਾਰੀ ਪਸ਼ੂ ਤੁਰਦੇ ਫਿਰਦੇ ਹੁੰਦੇ ਹੈ ਔਰ ਉਹਨਾਂ ਦਾ ਵੀ ਨੁਕਸਾਨ ਜਿਹੜਾ ਹੋ ਸਕਦਾ ਹੈ। ਇਸ ਤੇ ਪ੍ਰਤੀਬੰਧ ਲਾਇਆ ਗਿਆ, ਇਸ ਨੂੰ ਜਿਹੜਾ ਪ੍ਰੋਹਿਬਿਟ ਕੀਤਾ ਗਿਆ ਹੈ ਔਰ ਇਸ ਦੇ ਲਈ ਪੀ I L ਵੀ ਪਾਈਆਂ ਗਈਆਂ ਹਾਈ ਕੋਰਟ ਦੇ ਵਿੱਚ, ਕੋਰਟਾਂ ਅਦਾਲਤਾਂ ਦੇ ਵਿੱਚ ਬਾਰ-ਬਾਰ ਚੈਲੰਜ ਵੀ ਹੋਏ। ਅਸੀਂ ਗੱਲਬਾਤ ਕਰਦੇ ਹਾਂ ਅੱਜ ਐਡਵੋਕੇਟ ਕੰਵਰ ਪਾਹੁਲ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਇਹਨਾਂ ਨੇ ਪੀ I L ਪਾਈ ਸੀ ਤੇ ਬਹੁਤ ਐਕਸਪਰਟੀਜ਼ ਦੇ ਨਾਲ ਇਹ ਗੱਲਬਾਤ ਕਰਦੇ ਨੇ, ਉਹਨਾਂ ਨਾਲ ਜ਼ਰੂਰ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮੈਮ। ਸਤਿ ਸ਼੍ਰੀ ਅਕਾਲ।
ਪਾਹੁਲ ਸਾਹਿਬ, ਹੁਣ ਫਿਰ ਇੱਦਾਂ ਹੀ ਮੌਤਾਂ ਹੋਈਆਂ ਦੁਬਾਰਾ ਤੋਂ ਜਿਸ ਤਰੀਕੇ ਦੇ ਨਾਲ ਔਰ ਦੋ ਰਿਪੋਰਟ ਕੀਤੀਆਂ ਗਈਆਂ, ਪਸ਼ੂਆਂ ਲਈ ਲਈ ਵੀ ਘਾਤਕ ਹੈਗਾ। ਤੁਸੀਂ ਸ਼ਾਇਦ ਮੈਂ ਜਿਵੇਂ ਜ਼ਿਕਰ ਹੀ ਕੀਤਾ, ਵੀਡੀਓ ਦੇਖੀ ਨਹੀਂ ਹੋਣੀ, ਉੱਪਰ ਉੱਪਰਲਾ ਜਿਹੜਾ ਹਿੱਸਾ ਹੁੰਦਾ ਹੈ ਆਪਣੇ ਬੂਟ ਦਾ ਉਹ ਐ ਕੱਟਿਆ ਗਿਆ ਉੱਪਰੋਂ ਪੂਰੇ ਤਰੀਕੇ ਦੇ ਨਾਲ, ਜਿੱਥੇ ਆਪਾਂ ਫੀਤੇ ਬੰਨ੍ਹਦੇ ਹਾਂ, ਪੈਰ ਹੀ ਕੱਟਿਆ ਜਾਣਾ ਸੀਗਾ, ਮਸੀਂ ਬਚ ਗਿਆ। ਇਸ ਤਰ੍ਹਾਂ ਦੀ ਕਈ ਜਿਹੜੀਆਂ ਨੇ ਸਾਹਮਣੇ ਫਿਰ ਤੋਂ ਆ ਰਹੀਆਂ ਨੇ ਔਰ ਬਹੁਤ ਦੁਖਦਾਈ ਸੀ, ਖਾਸ ਕਰਕੇ ਉਸ ਸਰਪੰਚ ਦਾ ਬੇਟਾ ਜਿਹੜਾ ਕਿ ਖੁਦ ਐਸਾ ਉੱਥੇ ਖੁਦ ਇਹਦੇ ਅਗੇਂਸਟ ਜਿਹੜਾ ਹੈਗਾ ਵੋਇਸ ਜਿਹੜਾ ਉਹ ਰੇਜ਼ ਕਰ ਰਿਹਾ ਸੀਗਾ। ਕੀ ਕਹੋਗੇ?
ਦੇਖੋ, ਚਾਈਨਾ ਡੋਰ ਦਾ ਜਿਹੜਾ ਮੁੱਦਾ ਹੈਗਾ ਉਹ ਅੱਜ ਦਾ ਨਹੀਂ ਹੈਗਾ, ਉਹ ਬੜੇ ਸਾਲਾਂ ਦਾ ਤੋਂ ਹੀ ਚੱਲਿਆ ਆ ਰਿਹਾ। ਅੱਜ ਪਹਿਲੀ ਵਾਰੀ ਕਿਸੇ ਨੇ ਆਵਾਜ਼ ਨਹੀਂ ਚੁੱਕੀ। ਅਸੀਂ ਵੀ ਜਿਹੜੀ ਸਾਡੀ ਸੁਸਾਇਟੀ ਨੇ ਵੀ, ਪੀਪਲ ਵੈਲਫੇਅਰ ਸੁਸਾਇਟੀ ਨੇ ਪਿਛਲੇ ਸਾਲ ਵੀ ਦੋ ਪੀ I L ਜਿਹੜੀਆਂ ਪਾਈਆਂ ਸੀਗੀਆਂ, ਜਿਹਨੂੰ ਲੈ ਕੇ ਅਸੀਂ ਜਿਹੜਾ ਮੁੱਦਾ ਜਿਹੜਾ ਉਜਾਗਰ ਕੀਤਾ ਸੀਗਾ ਕਿ ਇਹ ਜਿਹੜਾ ਆਲਰੇਡੀ ਦੋ ਹਜ਼ਾਰ ਅਠਾਰਾਂ ਤੋਂ ਪ੍ਰੋਹਿਬਿਟਡ ਹੈ, ਤੇ ਜਿਹੜੀ ਚੀਜ਼ ਬੈਨਡ ਹੈ, ਜਿਹੜੀ ਚੀਜ਼ ਪ੍ਰੋਹਿਬਿਟਡ ਹੈ, ਕਾਨੂੰਨ ਦੇ ਵਿੱਚ ਉਹਦਾ ਵਜੂਦ ਹੀ ਨਹੀਂ ਹੈਗਾ, ਉਹ ਦੇਖੋ ਅੱਜ ਵੀ ਬਣ ਰਹੀ ਹੈ ਤੇ ਵਿਕ ਰਹੀ ਹੈ ਤੇ ਯੂਜ਼ ਵੀ ਹੋ ਰਹੀ ਹੈ।
ਹੁਣ ਤੁਸੀਂ ਇਹ ਦੇਖੋ ਕਿ ਠੀਕ ਹੈ, ਉਹਦੇ ਵਿੱਚ ਇਹ ਤੱਥ ਲੈ ਕੇ ਆਉਂਦੇ ਨੇ ਕਿ ਸਾਨੂੰ ਤਾਂ ਪਤਾ ਹੀ ਨਹੀਂ ਚੱਲਦਾ ਜੀ ਬਣਾਉਂਦਾ ਕੌਣ ਹੈ, ਪਰ ਅਸੀਂ ਉਹਦੇ 'ਚ ਇਹ ਤੱਥ ਰੱਖਿਆ ਸੀਗਾ, ਠੀਕ ਹੈ, ਤੁਹਾਨੂੰ ਇਹ ਨਹੀਂ ਪਤਾ ਚੱਲਦਾ ਕਿ ਬਣਾਉਂਦਾ ਕੌਣ ਹੈ, ਤੁਹਾਡੇ ਸਾਹਮਣੇ ਯੂਜ਼ ਤੇ ਹੋ ਰਹੀ ਹੈ ਨਾ, ਤੇ ਤੁਸੀਂ ਉਹਨੂੰ ਯੂਜ਼ ਹੋ ਰਹੀ ਹੈ ਤੇ ਉਹਨੂੰ ਰੋਕੇਗਾ ਕੌਣ, ਕਿਹਦੀ ਜ਼ਿੰਮੇਵਾਰੀ ਹੈ ਉਹਦੇ ਵਿੱਚ? ਉਹਦੇ ਵਿੱਚ ਫਿਰ ਅਸੀਂ ਜਿਹੜਾ ਇੱਕ ਪੀ I L ਦੇ ਵਿੱਚ ਜਿਹੜਾ ਇਹਨੂੰ ਜਿਹੜਾ ਇਨੀਸ਼ੀਏਟ ਕਰਕੇ ਉਹਦੇ ਵਿੱਚ ਜਿਹੜਾ ਮਾਨਯੋਗ ਜਿਹੜੇ ਡੀ ਸੀ ਸੀ ਨੇ, ਜਿਹੜੇ ਡਿਸਟ੍ਰਿਕਟਸ ਦੇ ਹੁੰਦੇ ਨੇ ਜਾਂ ਕਮਿਸ਼ਨਰ ਪੁਲਿਸ ਹੁੰਦੀ ਹੈ, ਉਹਨਾਂ ਕੋਲ ਵੀ ਡੀ ਸੀਜ਼ ਦੀ ਪਾਵਰ ਹੁੰਦੀ ਹੈ। ਹੁਣ ਨਵੇਂ ਐਕਟ ਦੇ ਥੱਲੇ ਬੀ ਐਨ ਡਬਲ ਐਸ ਦੇ ਵਿੱਚ ਇੱਕ ਸੌ ਬਹੱਤਰ ਧਾਰਾ ਵੀ ਆਈ ਹੈ, ਜਿਹਦੇ ਵਿੱਚ ਪੁਲਿਸ ਨੂੰ ਜਿਹੜੀ ਹੈ ਕਾਫੀ ਜਿਹੜੀਆਂ ਹੋਰ ਜਿਹੜੀਆਂ ਪਾਵਰਸ ਜਿਹੜੀਆਂ ਦਿੱਤੀਆਂ ਗਈਆਂ ਕਿ ਉਹ ਲਾਫੁਲ ਡਾਇਰੈਕਸ਼ਨਸ ਦੇ ਸਕਦੀਆਂ ਤਾਂ ਕਿ ਕਿਸੇ ਵੀ ਤਰੀਕੇ ਦਾ ਕੋਈ ਵੀ ਜੁਰਮ ਨਾ ਹੋਵੇ ਸੁਸਾਇਟੀ ਦੇ ਵਿੱਚ। ਪਰ ਤੁਸੀਂ ਦੇਖੋ ਕਿ ਉਹਦੇ ਵਿੱਚ ਸਾਡੀ ਪੀ I L dispose of ਹੋਈ, ਸਾਨੂੰ ਜਿਹੜਾ ਹੋਮ ਡਿਪਾਰਟਮੈਂਟ ਨੂੰ ਕਿਹਾ ਗਿਆ ਕਿ ਤੁਸੀਂ ਇਹਦੇ ਸਪੀਕਿੰਗ ਆਰਡਰ ਪਾਸ ਕਰੋ। ਉਹਨਾਂ ਨੇ ਸਪੀਕਿੰਗ ਆਰਡਰ ਫਿਰ ਇਹਦੇ ਵਿੱਚ ਪਾਸ ਕੀਤਾ ਸੀਗਾ ਲਾਸਟ ਈਅਰ, ਤੇ ਉਹਨਾਂ ਨੇ ਸਖਤੀ ਦੇ ਨਾਲ ਕਿਹਾ ਸੀਗਾ ਕਿ ਜਿਹੜੇ ਜ਼ਿਲ੍ਹੇ ਦੇ ਡੀ ਸੀ ਹੋਣਗੇ ਜਾਂ ਕਮਿਸ਼ਨਰ ਹੋਣਗੇ, ਐਸ ਐਸ ਪੀਜ਼ ਹੋਣਗੇ, ਉਹਨਾਂ ਦੀ ਡਿਊਟੀ ਹੋਏਗੀ ਕਿ ਇਹ ਬੈਨ ਨੂੰ ਜਿਹੜਾ ਇੰਪਲੀਮੈਂਟ ਕਰਾਉਣਾ। ਹੁਣ ਤੁਸੀਂ ਦੇਖੋ, ਐਤਕੀ ਵੀ ਅਸੀਂ ਕੱਲ੍ਹ ਵੀ ਮੈਂ ਖਬਰ ਪੜ੍ਹ ਰਿਹਾ ਸੀਗਾ ਕਿ ਦੋ ਬੰਦੇ ਮਰ ਗਏ, ਛੇ ਤੋਂ ਵੱਧ ਇੰਜਰਡ ਹੋ ਗਏ। ਹੁਣ ਇਹ ਤਾਂ ਰਿਪੋਰਟਡ ਨੇ, ਜਿਹੜੇ ਕੇਸ ਅਨਰਿਪੋਰਟਡ ਨੇ ਉਹਨਾਂ ਦੇ ਬਾਰੇ ਤਾਂ ਕਿਸੇ ਨੂੰ ਕੁਝ ਪਤਾ ਹੀ ਨਹੀਂ। ਹੁਣ ਇਹਦੇ ਵਿੱਚ ਜਿਹੜਾ ਇਹਨੂੰ ਪ੍ਰਤੀਬੰਧ ਲਗਾਉਣ ਵਾਸਤੇ ਉਹਨਾਂ ਨੇ ਇੱਕ ਆਰਡਰ ਪਾਸ ਕੀਤਾ ਕਿ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਏਗਾ। ਮੈਨੂੰ ਨਹੀਂ ਲੱਗਦਾ ਕਿ ਪਿਛਲੀ ਵਾਰ ਵੀ ਜਿਹੜੇ ਬੰਦੇ ਜਿਹੜੇ ਆ ਡੈਥ ਹੋਈ ਸੀਗੀ, ਉਹਨਾਂ ਨੂੰ ਹਜੇ ਤੱਕ ਕੋਈ ਮੁਆਵਜ਼ਾ ਮਿਲਿਆ ਹੋਏਗਾ ਕਿ ਨਹੀਂ ਮਿਲਿਆ ਹੋਏਗਾ। ਪਰ ਇਹਦੇ ਵਿੱਚ ਹੁਣ ਸਾਨੂੰ ਲੱਗਦਾ ਕਿ ਇੱਕ ਪਾਲਿਸੀ ਬਣਾ ਦੇਣੀ ਚਾਹੀਦੀ ਹੈ, ਕਿਉਂਕਿ ਹੁਣ ਇਹ ਦੇਖੋ ਸਰਕਾਰ ਵੀ ਨਾਕਾਮ ਹੈ, ਅਥਾਰਟੀਜ਼ ਵੀ ਨਾਕਾਮ ਹੈ, ਚਾਈਨਾ ਡੋਰ ਤੇ ਪ੍ਰਤੀਬੰਧ ਜਿਹੜਾ ਇੰਪਲੀਮੈਂਟ ਨਹੀਂ ਹੋ ਰਿਹਾ, ਤੇ ਹੁਣ ਜੇ ਜੇ ਇੰਪਲੀਮੈਂਟ ਨਹੀਂ ਕਰ ਸਕਦੇ ਫਿਰ ਇਹਨਾਂ ਨੂੰ ਮੰਨ ਲੈਣਾ ਚਾਹੀਦਾ ਕਿ ਅਸੀਂ ਨਹੀਂ ਕਰ ਸਕਦੇ।
ਖਾਸ ਤੌਰ ਤੇ ਸਵਾਲ ਇਹ ਵੀ ਉੱਠ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਐਡਮਿਨਿਸਟ੍ਰੇਸ਼ਨ ਬਾਕੀ ਕਈ ਐਸੇ ਮਸਲੇ ਹੁੰਦੇ ਨੇ ਜਿਸ ਤੇ ਇੱਕਦਮ ਹੀ ਐਕਸ਼ਨ ਲੈਂਦੀ ਹੈ, ਖਾਸ ਕਰਕੇ ਜੇ ਹੁਣ ਅਸੀਂ ਗੱਲ ਕਰੀਏ ਜੇ ਜਿਸ ਤਰੀਕੇ ਦੇ ਨਾਲ ਪਿਛਲੇ ਦਿਨੀ ਡਰੱਗਸ ਤੇ ਜਿਹੜੀ ਹੈਗੀ ਹੈ ਉਹ ਕਾਫੀ ਸਰਕਾਰ ਨੇ ਮੁਹਿੰਮ ਚਲਾਈ, ਹੁਣ ਗੈਂਗਸਟਰਸ ਨੂੰ ਲੈ ਕੇ ਮੁਹਿੰਮ ਚਲਾਈ ਜਾ ਰਹੀ ਹੈ ਔਰ ਬਹੁਤ ਜ਼ਿਆਦਾ ਮਤਲਬ ਇਹ ਜਿਹੇ ਮਸਲੇ ਕਈ ਹੈਗੇ ਨੇ ਜਿਸ ਤੇ ਬੜਾ ਹੀ ਜ਼ਿਆਦਾ ਐਕਸ਼ਨ ਜਿਹੜਾ ਉਹ ਰੈਪਿਡ ਫਾਇਰ ਤਰੀਕੇ ਦੇ ਨਾਲ ਲਿੱਤਾ ਜਾਂਦਾ ਹੈ। ਉਸੇ ਤਰੀਕੇ ਦੇ ਨਾਲ ਜੇ ਗੱਲ ਕਰੀਏ ਤਾਂ ਚਾਈਨਾ ਡੋਰ ਵੀ ਇੱਕ ਬਹੁਤ ਵੱਡੀ ਸਮੱਸਿਆ, ਖਾਸ ਕਰਕੇ ਬੱਚਾ ਗਿਆ ਔਰ ਜਾਂਦਾ ਹੈ ਔਰ ਉਹਦੇ ਲਿਪਟ ਜਾਂਦੀ ਹੈ, ਮਾਂ-ਬਾਪ ਨੂੰ ਪਤਾ ਨਹੀਂ, ਹਸਪੀਟਲ 'ਚ ਲਾਸ਼ ਪਈ ਹੋਈ ਹੈ ਤੇ ਬਿਲਕੁਲ ਹੀ ਉਹ ਮਤਲਬ ਇੱਕ ਸ਼ੌਕ ਵਾਲੀ ਸਥਿਤੀ ਸੀਗੀ, ਬਹੁਤ ਜ਼ਿਆਦਾ ਸ਼ੌਕਡ ਹੋ ਜਾਂਦੇ ਆ ਮਾਂ-ਬਾਪ ਕਿ ਸਾਡੇ ਨਾਲ ਇਹ ਹਾਦਸਾ ਹੋ ਗਿਆ, ਉਹਨਾਂ ਦਾ ਕੱਲਾ ਕੱਲਾ ਪੁੱਤ ਸੀਗਾ ਤੇ ਉਹ ਚਲੇ ਗਿਆ। ਇੱਦਾਂ ਦੇ ਕਈ ਹਾਦਸੇ ਜਿਹੜੇ ਦੇਖਣ ਨੂੰ ਮਿਲੇ। ਤਾਂ ਮੇਰਾ ਸਵਾਲ ਇਹ ਹੈਗਾ ਕਿ ਕੀ ਐਡਮਿਨਿਸਟ੍ਰੇਸ਼ਨ ਜਿਹੜੀ ਹੈਗੀ ਹੈ ਉਹ ਇਹ ਜਿਹੇ ਸੰਜੀਦਾ ਨਾਜ਼ੁਕ ਮਸਲਿਆਂ ਤੇ, ਜਦ ਕਿ ਜਿੱਥੇ ਖਾਸ ਕਰਕੇ ਪੀ I else ਵੀ ਹੋ ਚੁੱਕੀਆਂ, ਜਿੱਥੇ ਕਿ ਲੀਗਲ ਜਿਹੜੀ ਡਾਇਰੈਕਸ਼ਨਸ ਵੀ ਆ ਚੁੱਕੀਆਂ, ਫਿਰ ਵੀ ਉਸ ਰੈਪਿਡ ਤਰੀਕੇ ਦੇ ਨਾਲ ਕਿਉਂ ਨਹੀਂ ਐਕਸ਼ਨ ਲੈ ਪਾਉਂਦੀਆਂ ਜਾਂ ਕੀ ਵਜ੍ਹਾ ਲੱਗਦੀ ਹੈ ਤੁਹਾਨੂੰ?
ਦੇਖੋ ਮੈਮ, ਜਦੋਂ ਵੀ ਕੋਈ ਵੀ ਚੀਜ਼ ਹੈਗੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਮਿਨੇਸ ਹੈਗੀ ਹੈ, ਹੁਣ ਤੁਸੀਂ ਡਰੱਗਸ ਦੀ ਗੱਲ ਕੀਤੀ, ਮੈਂ ਡਰੱਗਸ ਦੀ ਗੱਲ ਕਰ ਲੈਂਦਾ। ਹੁਣ ਡਰੱਗਸ ਦੀ ਡਰੱਗਸ ਨੂੰ ਲੈ ਕੇ ਵੀ ਤਾਂ ਕਾਨੂੰਨ ਹੈਗੇ ਨੇ। ਹੁਣ ਇੱਥੇ ਮੈਂ ਗੱਲ ਦੂਜੀ ਇਹ ਕਰਾਂਗਾ ਕਿ ਸਾਨੂੰ ਸੁਸਾਇਟੀ ਨੂੰ ਵੀ ਪਤਾ, ਆਮ ਬੰਦਿਆਂ ਨੂੰ ਵੀ ਪਤਾ ਕਿ ਚਾਈਨਾ ਡੋਰ ਜਿਹੜੀ ਹੈਗੀ ਹੈ ਇਹ ਖਤਰਨਾਕ ਹੈ, ਇਹਨੂੰ ਯੂਜ਼ ਨਹੀਂ ਕਰਨਾ, ਜੇ ਯੂਜ਼ ਕਰੋਗੇ ਕਿਸੇ ਦੀ ਜਾਨ ਜਾ ਸਕਦੀ ਹੈ। ਤੇ ਹੁਣ ਉਹ ਜਿਹੜੇ ਮਾਪੇ ਨੇ ਉਹ ਆਪਣੇ ਬੱਚਿਆਂ ਨੂੰ ਰੋਕਦੇ ਕਿਉਂ ਨਹੀਂ?
ਪਹਿਲੀ ਗੱਲ ਤੁਸੀਂ ਇਹ ਦੇਖੋ, ਸਭ ਕੁਝ ਆਪਾਂ ਐਡਮਿਨਿਸਟ੍ਰੇਸ਼ਨ ਦੇ ਸਿਰ ਦੇ ਉੱਤੇ ਸੁੱਟ ਦਈਏ, ਸਭ ਕੁਝ ਆਪਾਂ ਕੋਰਟਾਂ ਦੇ ਸਿਰ ਦੇ ਉੱਤੇ ਸੁੱਟ ਦਈਏ, ਉਹ ਵੀ ਚੀਜ਼ ਜਿਹੜੀ ਹੈ ਮੁਮਕਿਨ ਨਹੀਂ ਹੈਗੀ। ਜਦੋਂ ਤੱਕ ਸਮਾਜ ਜਿਹੜਾ ਹੈਗਾ ਉਹ ਆਪ ਨਹੀਂ ਸੁਧਰੇਗਾ, ਆਪ ਉਹ ਜਿਹੜਾ ਬਦਲ ਬਦਲਾਵ ਨਹੀਂ ਲਿਆਉਣਾ ਚਾਹੇਗਾ, ਉਦੋਂ ਤੱਕ ਕੁਝ ਨਹੀਂ ਹੋਣ ਵਾਲਾ। ਉਂਝ ਉਂਝ ਤੇ ਤੁਸੀਂ ਦੇਖੋ, ਕਤਲ ਕਰ ਦਿਓ, ਉਹ ਕਤਲ ਵੀ ਹੁੰਦੇ ਨੇ, ਰੋਜ਼ ਹੁੰਦੇ ਨੇ, ਉਹ ਵੀ ਆਫੈਂਸ ਹੈ।
ਨਹੀਂ, ਪਰ ਇੱਥੇ ਸਵਾਲ ਤਾਂ ਇਹ ਵੀ ਉੱਠਦਾ ਨਾ ਜੀ, ਜਿਹੜੇ ਮੈਨੂਫੈਕਚਰਰਸ ਨੇ, ਕਿਉਂਕਿ ਬਾਜ਼ਾਰ ਦੇ ਵਿੱਚ ਚੀਜ਼ ਆਉਂਦੀ ਹੈ, ਲੋਕਾਂ ਦੀ ਅਟਰੈਕਸ਼ਨ ਤਾਂ ਹੁੰਦੀ ਹੈ ਉਸ ਦੇ ਨਾਲ, ਕਿਉਂਕਿ ਉਹਦੇ ਫਾਇਦੇ ਗਿਣਾਏ ਜਾਂਦੇ ਆ। ਕੋਈ ਵੀ ਚੀਜ਼ਾਂ ਨੇ ਹੁਣ, ਚਾਹੇ ਉਹ ਕਿਵੇਂ ਦੀ ਵੀ ਚੀਜ਼ ਬਾਜ਼ਾਰ ਦੇ ਵਿੱਚ ਕੋਈ ਪ੍ਰੋਡਕਟ ਆਉਂਦੀ ਹੈ, ਉਹ ਬਾਅਦ 'ਚ ਹੀ ਪਤਾ ਲੱਗਦਾ ਹੈ। ਕਈ ਵਾਰੀ ਕੋਈ ਕਾਸਮੈਟਿਕ, ਆਪਾਂ ਗੱਲ ਵੈਸੇ ਇੱਕ ਕੋਟ ਕਰਨ ਵਾਸਤੇ ਗੱਲ ਕਰ ਰਹੀ ਹਾਂ, ਐਗਜ਼ਾਮਪਲ ਦੇਣ ਵਾਸਤੇ, ਕੋਈ ਕਾਸਮੈਟਿਕ, ਕੋਈ ਕਰੀਮਾਂ ਨੇ, ਕੋਈ ਹੋਰ ਖਾਣ ਪੀਣ ਵਾਲੀਆਂ ਚੀਜ਼ਾਂ ਨੇ, ਉਹਦੇ 'ਚ ਐਮਲਸੀਫਾਇਰਸ ਪਾਏ ਹੁੰਦੇ ਆ ਬਹੁਤ ਸਾਰੇ ਉਹਨਾਂ ਨੂੰ ਰੱਖਣ ਵਾਸਤੇ, ਕਈ ਵਾਰੀ ਪ੍ਰੀਜ਼ਰਵੇਟਰਸ ਪਾਏ ਹੁੰਦੇ ਆ, ਤੇ ਆਮ ਤੌਰ ਤੇ ਉਹ ਚੀਜ਼ਾਂ ਬਾਅਦ 'ਚ ਪਤਾ ਲੱਗਦਾ ਵੀ ਇਹ ਚੀਜ਼ ਜਿਹੜੀ ਹੈ ਉਹ ਤੁਹਾਨੂੰ ਖਰਾਬ ਕਰ ਸਕਦੀ ਹੈ। ਜਦੋਂ ਤੁਹਾਨੂੰ ਬਾਅਦ 'ਚ ਪਤਾ ਲੱਗਦਾ ਵੀ ਤੁਹਾਨੂੰ ਖਰਾਬ ਕਰ ਸਕਦੀ ਹੈ ਔਰ ਉਹਦੇ ਬਾਅਦ ਵਿੱਚ ਫਿਰ ਐਡਮਿਨਿਸਟ੍ਰੇਸ਼ਨਸ ਜਾਂਦੀਆਂ ਜਾਂ ਕੁਝ ਜਾਂਦੀਆਂ, ਤੇ ਪਹਿਲੇ ਮੈਨੂਫੈਕਚਰਰਸ ਦੀ ਐਸਾ ਕੋਈ ਪਾਲਿਸੀ ਕਿਉਂ ਨਹੀਂ ਹੋਣੀ ਚਾਹੀਦੀ ਜਿਹਦੇ ਨਾਲ ਕਿ ਪਹਿਲੇ ਤੋਂ ਹੀ ਕੋਈ ਵੀ ਪ੍ਰੋਡਕਟ ਜਿਹੜੀ ਆਵੇ, ਉਹ ਕਿਤੇ ਨਾ ਕਿਤੇ ਨੋਟਿਸ, ਕਿਤੇ ਨਾ ਕਿਤੇ ਲਿਸਟਿੰਗ ਹੋਵੇ ਉਹਦੀ, ਤਾਂ ਕਿ ਉਹਦੇ ਬਾਅਦ ਫਿਰ ਉਹਦੀ ਟੈਸਟਿੰਗ ਹੋਵੇ ਕਿ ਇਹ ਬਾਜ਼ਾਰ 'ਚ ਉਤਾਰਨੀ ਹੈ ਜਾਂ ਨਹੀਂ ਉਤਾਰਨੀ ਹੈ?
ਦੇਖੋ ਮੈਮ, ਇਹ ਤੇ ਸਾਰੀਆਂ ਗੱਲਾਂ ਨੇ ਕਰਨ ਵਾਲੀਆਂ ਜਿਹੜੀਆਂ ਅਸੀਂ ਕਰਦੇ ਹਾਂ। ਹੁਣ ਨਸ਼ਾ ਕਿੱਥੇ ਬਣਦਾ ਸਾਨੂੰ ਨਹੀਂ ਪਤਾ, ਨਸ਼ਾ ਤੇ ਪਾਕਿਸਤਾਨ ਤੋਂ ਵੀ ਆਉਂਦਾ। ਹੁਣ ਅਸੀਂ ਪਾਕਿਸਤਾਨ ਥੋੜ੍ਹਾ ਨਾ ਚੱਲ ਜਾਂਗੇ ਨਸ਼ਾ ਦੀ ਮੈਨੂਫੈਕਚਰ ਨੂੰ ਖਤਮ ਕਰਨ ਵਾਸਤੇ। ਗੱਲ ਇੱਥੇ ਇਹ ਹੈਗੀ ਹੈ ਕਿ ਪ੍ਰਸ਼ਾਸਨ ਨੂੰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਕਹਿੰਦਾ, ਤੁਸੀਂ ਯੂਸੇਜ ਨੂੰ ਪ੍ਰੋਹਿਬਿਟ ਕਰ ਦਿਓ, ਯੂਸੇਜ ਜਿਹੜੀ ਹੈ ਉਹ ਖਤਮ ਹੋ ਜੇ, ਇੰਪਲੀਮੈਂਟ ਹੋਵੇ ਪ੍ਰੈਕਟੀਕਲੀ, ਮੈਨੂਫੈਕਚਰਿੰਗ ਆਪਣੇ ਆਪ ਖਤਮ ਹੋ ਜਾਏਗੀ, ਕਿਉਂਕਿ ਯੂਜ਼ਰ ਤੁਹਾਡੇ ਸਾਹਮਣੇ ਹੈ, ਮੈਨੂਫੈਕਚਰਰ ਤੁਹਾਡੇ ਸਾਹਮਣੇ ਨਹੀਂ ਹੈ। ਹੁਣ ਮੈਂ ਗੱਲ ਇੱਥੇ ਕਰਾਂਗਾ ਲੋਕਡਾਊਨ ਦੀ। ਹੁਣ ਜਦੋਂ ਲੋਕਡਾਊਨ ਲੱਗਾ ਸੀਗਾ, ਕੀ ਉਹ ਸਾਰੇ ਪੰਜਾਬ 'ਚ ਨਹੀਂ ਲੱਗਾ? ਸਾਰੇ ਇੰਡੀਆ 'ਚ ਨਹੀਂ ਲੱਗਾ? ਸਾਰੇ ਬੰਦਿਆਂ ਨੇ ਉਹਨੂੰ ਅਪਣਾਇਆ, ਸਭ ਨੇ ਉਹਨੂੰ ਫੋਲੋ ਕੀਤਾ। ਪਰ ਜਿਹੜੀ ਚੀਜ਼ ਹੈਗੀ ਹੈ ਕਿ ਜੇ ਐਡਮਿਨਿਸਟ੍ਰੇਸ਼ਨ ਇੱਕ ਸਖਤ ਐਕਸ਼ਨ ਆਪਣਾ ਲੈ ਲਵੇ ਕਿ ਯੂਜ਼ ਕੋਈ ਵੀ ਨਾ ਕਰੇ, ਜੇ ਕੋਈ ਕਰੇ ਤੇ ਉਹਦੇ ਤੇ ਉਸੇ ਵੇਲੇ ਜੇ ਪਰਚਾ ਹੋਵੇ ਜਾਂ ਕੋਈ ਵੀ ਗੱਲ ਹੋਵੇ, ਮੈਨੂੰ ਲੱਗਦਾ ਨੜਿੰਨਵੇਂ ਪਰਸੈਂਟ ਜਿਹੜੇ ਮਾਪੇ ਹੈਗੇ ਨੇ ਉਹ ਆਪਣੇ ਬੱਚਿਆਂ ਨੂੰ ਰੋਕ ਲੈਣਗੇ ਕਿ ਤੁਸੀਂ ਇਹਨੂੰ ਜਿਹੜਾ ਯੂਜ਼ ਨਹੀਂ ਕਰਨਾ। ਹੁਣ ਜਦੋਂ ਇਹ ਯੂਜ਼ ਹੀ ਨਹੀਂ ਹੋਏਗੀ ਤੇ ਉਹ ਮੈਨੂਫੈਕਚਰ ਕਰਕੇ ਕੋਈ ਕਰੇਗਾ ਕੀ? ਕਿਉਂਕਿ ਯੂਜ਼ਰ ਜ਼ਿਆਦਾ, ਜਦੋਂ ਸਾਡੀ ਸਪਲਾਈ ਜ਼ਿਆਦਾ, ਸਾਡੀ ਡਿਮਾਂਡ ਜ਼ਿਆਦਾ, ਉਹ ਚੀਜ਼ ਬਣੇਗੀ। ਤੇ ਹੁਣ ਜੇ ਆਪਾਂ ਉਹਨੂੰ ਯੂਸੇਜ ਨੂੰ ਘਟਾ ਦਈਏ, ਤਾਂ ਉਹ ਤੁਹਾਡੇ ਸਾਡੇ ਸਾਹਮਣੇ ਆ, ਜਿਹੜੇ ਮੌਕੇ ਤੇ ਐਸਐਸਪੀ ਨੇ, ਜ਼ਿਲ੍ਹਾ ਲੈਵਲ ਤੇ ਐਸਐਚਓਜ਼ ਹੁੰਦੇ ਨੇ, ਠੀਕ ਹੈ, ਆਪਣੇ ਏਰੀਆ ਵਾਈਜ਼ ਆਪਣਾ ਉਹ ਦੇਖ ਸਕਦੇ ਨੇ। ਜੇ ਇਹਨੂੰ ਸਖਤੀ ਨਾਲ ਇੰਪਲੀਮੈਂਟ ਕੀਤਾ ਜਾਵੇ ਤੇ ਯੂਸੇਜ ਨੂੰ ਰੋਕਿਆ ਜਾਵੇ, ਤੇ ਮੈਨੂਫੈਕਚਰਿੰਗ ਕਿਸੇ ਹੱਦ ਤੱਕ ਖਤਮ ਹੋ ਜਾਏਗੀ।
ਨਹੀਂ, ਯੂਸੇਜ ਦੇ ਨਾਲ ਨਾਲ ਉਹ ਵੀ ਤਾਂ ਹੈ ਨੇ ਨਾ ਜੀ, ਜਿਹੜੇ ਕੰਜ਼- ਆਪਣੇ ਜਿੱਥੇ ਡੀਲਰਸ ਨੇ, ਜਿਹੜੇ ਇਹਨੂੰ ਫੈਕਟਰੀਜ਼ ਦੇ ਵਿੱਚ ਜਾਂ ਆਪਣੇ ਗੋਡਾਊਨਸ ਦੇ ਵਿੱਚ ਜਿਹੜੇ ਨੇ ਉਹ ਉਹ ਡੰਪ ਕਰਦੇ ਲਿਆ ਕੇ ਔਰ ਉਹਦੇ ਬਾਅਦ ਉਹ ਰਿਟੇਲਰਸ ਨੂੰ ਦਿੰਦੇ ਆ। ਡੀਲਰਸ ਜਿਹੜੇ ਨੇ, ਹੋਲਸੇਲ ਡੀਲਰਸ ਕੋਲ ਚੀਜ਼ ਆਉਂਦੀ ਹੈ ਪਹਿਲੇ ਮਾਰਕੀਟ 'ਚ, ਮੈਨੂਫੈਕਚਰਰ ਤੋਂ ਹੋਲਸੇਲ ਡੀਲਰ ਕੋਲ ਆਉਂਦੀ ਹੈ, ਹੋਲਸੇਲ ਡੀਲਰ ਤੋਂ ਫਿਰ ਉਹ ਰਿਟੇਲ ਕੋਲ ਆਉਂਦੀ ਹੈ, ਰਿਟੇਲਰ ਤੋਂ ਫਿਰ ਉਹ ਛੋਟੇ ਦੁਕਾਨਦਾਰ ਨੇ ਉਹਨਾਂ ਕੋਲ ਆਉਂਦੀ ਹੈ, ਫੜੀ ਵਾਲਿਆਂ ਕੋਲ ਆਉਂਦੀ ਹੈ। ਔਰ ਇਹ ਚਾਈਨਾ ਡੋਰ ਦਾ ਤਾਂ ਇਹੀ ਕਨਸੈਪਟ ਹੈਗਾ ਡੈਫੀਨੇਟਲੀ ਹੈ, ਕਿਸੇ ਮੈਨੂਫੈਕਚਰਰ ਤੋਂ ਡੀਲਰ, ਡੀਲਰ ਤੋਂ ਰਿਟੇਲਰ, ਰਿਟੇਲਰ ਤੋਂ ਫਿਰ ਦੁਕਾਨਦਾਰ, ਦੁਕਾਨਦਾਰ ਤੋਂ ਫਿਰ ਫੜੀ ਵਾਲੇ ਕੋਲ ਆਏਗੀ ਡੈਫੀਨੇਟਲੀ, ਕਿਉਂਕਿ ਇਦਾਂ ਦੀ ਚੀਜ਼ ਹੈਗੀ ਜਿਹੜੀ ਹਰ ਕਿਸੇ ਨੂੰ ਅਪਰੋਚ ਕਰਨ ਲਈ ਹੈਗੀ, ਤੇ ਉਹਨਾਂ ਤੇ ਰੇਡ ਜਾਂ ਉਹਨਾਂ ਤੇ ਕਰਬ ਕਿਉਂ ਨਹੀਂ ਕੀਤਾ? ਉੱਥੇ ਕੰਟਰੋਲ ਦੀ ਲੋੜ ਹੈਗੀ ਹੈ, ਉਹ ਕਿਵੇਂ ਨਹੀਂ ਕਿਵੇਂ ਹੋਏਗਾ ਜਾਂ ਤੁਹਾਨੂੰ ਕੀ ਲੱਗਦਾ ਇਹਦੇ ਬਾਰੇ?
ਹੁਣ ਦੇਖੋ, ਇਹਦੇ 'ਚ ਸਭ ਤੋਂ ਪਹਿਲੇ ਤਾਂ ਡਾਇਰੈਕਸ਼ਨ ਪਾਸ ਹੋਵੇ ਕਿ ਕੋਈ ਬੰਦਾ ਵੇਚੇਗਾ ਨਹੀਂ ਤੇ ਕੋਈ ਬੰਦਾ ਇਹਨੂੰ ਯੂਜ਼ ਨਹੀਂ ਕਰੇਗਾ। ਮੈਨੂਫੈਕਚਰਰ ਨੂੰ ਤਾਂ ਤੁਸੀਂ ਕਦੀ ਫੜ ਹੀ ਨਹੀਂ ਸਕਦੇ, ਪਤਾ ਹੀ ਨਹੀਂ ਕਿਹੜੇ ਸਟੇਟ 'ਚ, ਕਿਹੜੇ ਸੂਬੇ 'ਚ ਮੈਨੂਫੈਕਚਰ ਹੋ ਰਹੀ ਹੈ, ਕਿੱਥੋਂ ਆ ਰਹੀ ਹੈ। ਹੁਣ ਤੁਸੀਂ ਇਹਦੇ ਵਿੱਚ ਇਹ ਸਿਰਫ ਦੇਖੋ ਕਿ ਇੱਕ ਯੂਜ਼ਰ ਤੇ ਇੱਕ ਸੈਲਰ, ਉਹ ਤੁਹਾਡੇ ਸਾਹਮਣੇ ਹੈ ਨਾ, ਤੁਸੀਂ ਉਹ ਉਹਦੇ ਤੇ ਪ੍ਰਤੀਬੰਧ ਕਿਉਂ ਨਹੀਂ ਲਗਾਉਂਦੇ, ਉਹਨੂੰ ਕਿਉਂ ਨਹੀਂ ਇੰਪਲੀਮੈਂਟ ਕਰਦੇ? ਤੇ ਇੱਥੇ ਕਿਤੇ ਨਾ ਕਿਤੇ ਜਿਹੜੀ ਹੈ ਸਾਡੀ ਜਿਹੜੀ ਕੁਤਾਹੀ ਹੈਗੀ ਹੈ ਕਿ ਅਸੀਂ ਜਿਹੜਾ ਇਹਨੂੰ ਇੰਪਲੀਮੈਂਟ ਨਹੀਂ ਕਰ ਰਹੇ। ਹੁਣ ਮੈਂ ਕਿਤੇ ਰਿਪੋਰਟ ਦੇ ਵਿੱਚ ਵੇਖ ਰਿਹਾ ਸੀਗਾ ਕਿ ਉਹ ਟੂ ਵੀਲਰ ਦੇ ਅੱਗੇ ਤਾਰਾਂ ਲਾ ਰਹੇ ਆ। ਹੁਣ ਦੇਖੋ, ਕਾਨੂੰਨ ਦੇ ਵਿੱਚ ਪ੍ਰੋਵੀਜ਼ਨ ਹੈਗੀ ਹੈ ਕਿ ਤੁਸੀਂ ਜੇ ਕੋਈ ਬੰਦਾ ਆਫੈਂਸ ਕਰਦਾ, ਉਹਦੇ ਕੋਲ ਜ਼ਮਾਨਤ ਲੈ ਸਕਦੇ ਹੋ, ਠੀਕ ਹੈ। ਜੇ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜੁਰਮ ਕਰਦਾ, ਉਹ ਨਹੀਂ ਮੰਨਦਾ, ਉਹਨੂੰ ਡਿਟੇਨ ਕਰ ਸਕਦੇ ਹੋ। ਹੁਣ ਤੁਸੀਂ ਤਾਰਾਂ ਉਹਦਾ ਸਬਸਟੀਟਿਊਟ ਤੁਸੀਂ ਕੱਢ ਲਿਆ ਕਿ ਤੁਸੀਂ ਸਕੂਟਰਾਂ ਤੇ ਤਾਰਾਂ ਲਾਓ, ਨਹੀਂ ਜੀ ਤੁਸੀਂ ਬਾਹਰ ਹੀ ਨਾ ਨਿਕਲੋ, ਉਹ ਚੀਜ਼ ਨਹੀਂ ਹੋ ਸਕਦੀ। ਪਰ ਜਿਹੜਾ ਹੈਗਾ ਕਾਨੂੰਨ ਦੇ ਮੁਤਾਬਕ ਸਾਡੇ ਬੀ ਐਨ ਡਬਲ ਐਸ ਦੇ ਕ੍ਰਿਮੀਨਲ ਲਾਅ ਬੜੇ ਸਖਤ ਹੈਗੇ ਨੇ, ਜੇ ਉਹਨੂੰ ਇੰਪਲੀਮੈਂਟੇਸ਼ਨ ਉਹਦੀ ਹੋਵੇ ਤੇ ਨਸ਼ਾ ਤੱਕ ਬੰਦ ਹੋ ਸਕਦਾ ਹੈ। ਤੇ ਫਿਰ ਚਾਈਨਾ ਡੋਰ ਹੈ, ਤੇ ਇਹ ਚਾਈਨਾ ਡੋਰ ਜਿਹੜੀ ਹੈਗੀ ਆ, ਇਹ ਆਲਰੇਡੀ ਜਿਹੜੀ ਹੈ ਮਾਨਯੋਗ ਹਾਈ ਕੋਰਟ ਨੇ ਵੀ ਇਹਦੇ ਤੇ ਸਖਤੀ ਨਾਲ ਆਰਡਰ ਕੀਤਾ ਸੀਗਾ ਕਿ ਜੇ ਆਪਾਂ ਅਥਾਰਟੀਜ਼ ਕੋਲ ਜਾਂਦੇ ਆ ਤੇ ਉਹਨਾਂ ਨੂੰ ਜਿਹੜਾ ਜੇ ਨਹੀਂ ਰੋਕ ਸਕਦੇ, ਫਿਰ ਤੁਸੀਂ ਮੁਆਵਜ਼ਾ ਦਿਓ। ਤੇ ਇਹਦੇ 'ਚ ਜਿਹੜਾ ਲੱਗਦਾ ਕਿ ਜੋ ਪਿਛਲੇ ਸਾਲ ਦੇ ਹੈਗੇ ਸੀਗੇ, ਉਹਦੇ 'ਚ ਫਿਰ ਸਾਨੂੰ ਸਪੀਕਿੰਗ ਆਰਡਰ ਆਇਆ ਸੀਗਾ ਕਿ ਉਹ ਜਿਹੜਾ ਸਰਕਾਰ ਉਹਨਾਂ ਨੂੰ ਮੁਆਵਜ਼ਾ ਦੇਵੇਗੀ। ਹੁਣ ਮੈਂ ਤੁਹਾਡੇ ਮਾਧਿਅਮ, ਚੈਨਲ ਦੇ ਮਾਧਿਅਮ ਦੇ ਰਾਹੀਂ ਦੱਸਾਂਗਾ, ਉਹ ਬੰਦਿਆਂ ਨੂੰ ਵੀ ਦੱਸਾਂਗਾ ਜਿਹੜੇ ਉਹ ਵਿਕਟਿਮ ਸੀਗੇ ਪਿਛਲੇ ਸਾਲ ਦੇ, ਕਿ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਕਿ ਸਾਨੂੰ ਮੁਆਵਜ਼ਾ ਮਿਲਿਆ ਕਿ ਨਹੀਂ ਮਿਲਿਆ। ਤੇ ਮੈਨੂੰ ਇਹ ਲੱਗਦਾ ਕਿ ਠੀਕ ਹੈ, ਹੁਣ ਚੀਜ਼ ਜਿਹੜੀ ਹੈਗੀ ਆ, ਜੇ ਇਹਦੇ 'ਚ ਕੋਈ ਸਖਤ ਪਾਲਿਸੀ ਬਣੇ ਕਿ ਜੇ ਡੈਥ ਕਲੇਮ ਹੈ ਤੇ ਇੰਨਾ ਮੁਆਵਜ਼ਾ ਹੋਏਗਾ, ਇੰਜਰੀ ਹੋਈ ਹੈ ਤੇ ਇੰਨਾ ਮੁਆਵਜ਼ਾ ਹੋਏਗਾ, ਤੇ ਮੈਨੂੰ ਲੱਗਦਾ ਇਹਦਾ ਵੀ ਕਿਤੇ ਨਾ ਕਿਤੇ ਜਾ ਕੇ ਕਿਤੇ ਕੋਈ ਇੰਪੈਕਟ ਪਏਗਾ।
ਤੇ ਇਹਦੇ 'ਚ ਜਿਹੜੇ ਪ੍ਰੋਵੀਜ਼ਨਸ ਨੇ ਸਜ਼ਾ ਦੇ, ਉਹ ਕਿਸ ਤਰੀਕੇ ਦੇ ਨਾਲ ਹੈਗੇ ਨੇ? ਕੀ ਇਹਦੇ 'ਚ ਕਾਨੂੰਨ ਕੀ ਕਹਿੰਦਾ?
ਦੇਖੋ, ਇਹਦੇ 'ਚ ਮੈਮ এনवायरमेंਟ ਪ੍ਰੋਟੈਕਸ਼ਨ ਐਕਟ ਵੀ ਆਉਂਦਾ, ਉਹਦੇ 'ਚ ਜ਼ਿਆਦਾ ਸਜ਼ਾ ਹੈਗੀ, ਉਹਦੇ 'ਚ ਤਾਂ ਲੱਖਾਂ 'ਚ ਜੁਰਮਾਨਾ। ਬੀ ਐਨ ਐਸ ਵੀ ਆ ਜਾਂਦਾ। ਹੁਣ ਜੇ ਕੋਈ ਬੰਦਾ ਮਰ ਜਾਂਦਾ ਤੇ ਉਹ ਜਿਹੜਾ ਬੰਦਾ ਟਰੇਸ ਹੋ ਜਾਂਦਾ ਕਿ ਇਹ ਬੰਦੇ ਨੇ ਚਾਈਨਾ ਡੋਰ ਯੂਜ਼ ਕੀਤੀ ਤੇ ਇਹਦੀ ਡੋਰ ਦੇ ਨਾਲ ਉਹ ਮਰਿਆ, ਤੇ ਉਹਦੇ 'ਚ ਤਿੰਨ ਸੌ ਚਾਰ ਦਾ ਮੁਕੱਦਮਾ ਵੀ ਹੋ ਸਕਦਾ ਯੂਸੇਜ ਵਾਲੇ ਤੇ, ਕਿਉਂਕਿ ਯੂਸੇਜ ਵੀ ਪ੍ਰਤੀ ਪ੍ਰੋਹਿਬਿਟਡ ਹੈ।
ਯੂਸੇਜ ਵਾਲੇ ਤੇ ਵੀ,
ਯੂਸੇਜ ਜੇ ਕਰਦਾ, ਜੇ ਉਹ ਫੜਿਆ ਜਾਂਦਾ, ਰੰਗੇ ਹੱਥੀਂ ਫੜਿਆ ਜਾਂਦਾ, ਤੇ ਉਹਦੇ ਤੇ ਕਤਲ ਦਾ ਨਹੀਂ, ਤਿੰਨ ਸੌ ਦੋ ਦਾ ਮੁਕੱਦਮਾ ਨਹੀਂ, ਤਿੰਨ ਸੌ ਚਾਰ ਦਾ ਹੋ ਸਕਦਾ। ਉਹਨੂੰ ਕਹਿੰਦੇ ਨੇ ਕਿ ਠੀਕ ਹੈ, ਉਹਦੀ ਇੰਟੈਂਸ਼ਨ ਨਹੀਂ ਸੀਗੀ, ਪਰ ਉਹਨੂੰ ਪਤਾ ਸੀ ਕਿ ਮੈਂ ਚਾਈਨਾ ਡੋਰ ਜਿਹੜੀ ਹੈ ਯੂਜ਼ ਕਰਾਂਗਾ ਤੇ ਉਹਦੇ ਨਾਲ ਕੋਈ ਬੰਦਾ ਮਰਿਆ, ਤੇ ਉਹ ਵੀ ਇੱਕ ਜੁਰਮ ਹੈ। ਤੇ ਇਹ ਕਾਫੀ ਸਖਤ ਸਜ਼ਾਵਾਂ ਨੇ, ਪਰ ਜੇ ਇਹਨੂੰ ਕੋਈ ਇੰਪਲੀਮੈਂਟ ਕਰੇ ਤੇ ਫੇਰ ਹੀ ਹੈ ਨਾ।
ਓਪਨ ਮਾਰਕੀਟ 'ਚੋਂ ਇਹ ਚੀਜ਼ ਤੁਹਾਨੂੰ ਲੱਗਦਾ ਕਿ ਪੂਰੇ ਤਰੀਕੇ ਦੇ ਨਾਲ ਖਤਮ ਕੀਤੀ ਜਾ ਸਕਦੀ? ਕਿਉਂਕਿ ਮਸਲਾ ਹੁਣ ਵੱਧ ਗਿਆ, ਕਾਫੀ ਵੱਡਾ ਹੋ ਗਿਆ। ਜਾਨ ਦੀ ਕੀਮਤ ਜਿਹੜੀ ਹੈ ਉਹ ਚਾਹੇ ਕੰਪਨਸੇਸ਼ਨਸ ਵੀ ਹੋਣ, ਉਹ ਨਹੀਂ ਦੇ ਸਕਦੀਆਂ।
ਮੈਂ ਮੈਂ ਸਿੱਧੀ ਜੀ ਗੱਲ, ਜਨਰਲ ਜੀ ਗੱਲ ਕਰਾਂਗਾ, ਅਥਾਰਟੀਜ਼, ਐਡਮਿਨਿਸਟ੍ਰੇਸ਼ਨ ਜੋ ਚਾਹਵੇ ਉਹ ਕਰ ਸਕਦੀ ਹੈ, ਕਰ ਸਕਦੀ ਹੈ।
ਉਹਨਾਂ ਨੂੰ ਐਕਟਿਵ ਹੋਣਾ ਪਏਗਾ।
ਸਾਡਾ ਕਾਨੂੰਨ ਇੰਨਾ ਵੀ ਹੌਲਾ ਨਹੀਂ ਹੈਗਾ, ਬਹੁਤ ਸਖਤ ਕਾਨੂੰਨ ਹੈ, ਤੁਸੀਂ ਜੋ ਚਾਹੋ ਕਰ ਸਕਦੇ ਹੋ। ਪਰ ਚੀਜ਼ ਹੈਗੀ ਹੈ ਕਿ ਤੁਸੀਂ ਕਾਨੂੰਨ ਦੇ ਮੁਤਾਬਕ ਐਕਟ ਵੀ ਤਾਂ ਕਰੋ ਨਾ।
ਥੋੜੀ ਜਿਹੀ ਸਖਤੀ ਵੀ ਤੇ ਤੁਹਾਨੂੰ ਅਪਣਾਉਣੀ ਪਏਗੀ। ਮੈਂ ਹੀ ਇਹ ਨਹੀਂ ਕਹਿੰਦਾ ਕਿ ਬੰਦਿਆਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਸੁੱਟ ਦਿਓ, ਬਟ the thing is ਕਿ ਤੁਹਾਨੂੰ ਉਹ ਚੀਜ਼ ਨੂੰ ਪ੍ਰੀਵੈਂਟ ਕਰਨ ਵਾਸਤੇ ਵੀ ਤੇ ਕਹਿੰਦਾ ਪ੍ਰੀਵੈਂਟਿਵ ਐਕਸ਼ਨ ਵੀ ਹੁੰਦਾ। ਇੱਕ ਡਿਟੇਨਿੰਗ ਐਕਸ਼ਨ ਹੁੰਦਾ, ਇੱਕ ਪ੍ਰੀਵੈਂਟਿਵ ਐਕਸ਼ਨ ਹੁੰਦਾ। ਪ੍ਰੀਵੈਂਟਿਵ ਐਕਸ਼ਨ ਵਾਸਤੇ ਤੁਸੀਂ ਕਰ ਰਹੇ ਕੁਝ ਵੀ ਨਹੀਂ ਕਰ ਰਹੇ। ਤੇ ਜੇ ਤੁਸੀਂ ਨਹੀਂ ਜੇ ਤੁਸੀਂ ਇਹਨੂੰ ਇੰਪਲੀਮੈਂਟ ਕਰੋਗੇ, ਇਫੈਕਟਿਵਲੀ ਕਰੋਗੇ, ਅਕੋਰਡਿੰਗਲੀ ਜਿਹੜੀਆਂ ਐਪਰੋਪ੍ਰੀਏਟ ਧਾਰਾਵਾਂ ਲਾਓਗੇ, ਪ੍ਰੋਸੀਜਰ ਫੋਲੋ ਕਰੋਗੇ, ਤੇ ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਹੈਗੀ ਕਿ ਜਿਹੜੀ ਆ ਉਹ ਬੰਦ ਨਾ ਹੋ ਸਕੇ।
ਬਹੁਤ ਬਹੁਤ ਧੰਨਵਾਦ।
Thank you.
ਇਹ ਸਾਡੇ ਨਾਲ ਸੀਗੇ ਕੰਵਰ ਪਾਹੁਲ ਸਿੰਘ, ਐਡਵੋਕੇਟ ਨੇ। ਇਹਨਾਂ ਨੇ ਪੀਆਈਐਲ ਪਾਈ ਸੀਗੀ ਖਾਸ ਤੌਰ ਤੇ ਅ, ਚਾਈਨਾ ਡੋਰ ਨੂੰ ਲੈ ਕੇ, ਔਰ ਕਾਫੀ ਜ਼ਿਆਦਾ ਪਿਛਲੀ ਵਾਰ ਵੀ ਜਿਹੜੇ ਨੇ ਇਸ ਦੇ ਨਾਲ ਹਤਾਹਤ ਹੋਏ ਸੀ ਲੋਕ, ਉਹਨਾਂ ਨੂੰ ਸਫਰ ਕਰਨਾ ਪਿਆ ਸੀ। ਦੋ ਰਿਪੋਰਟ ਹੁਣ ਵੀ ਹੋਏ ਨੇ, ਡੈਥਸ ਹੋਈਆਂ ਨੇ, ਔਰ ਉਹਦੇ ਵਿੱਚ ਖਾਸ ਕਰਕੇ ਇੱਕ ਜਵਾਨ ਬੱਚੇ ਦੀ, ਪੰਦਰਾਂ ਕੁ ਸਾਲ ਦਾ ਬੱਚਾ ਸੀਗਾ ਜਿਹਦੀ ਡੈਥ ਹੋਈ ਹੈ। ਔਰ ਇਹ ਬਹੁਤ ਹੀ ਸੰਗੀਨ ਤੇ ਬਹੁਤ ਹੀ ਨਾਜ਼ੁਕ ਮਾਮਲਾ ਹੈਗਾ। ਡਾਇਰੈਕਸ਼ਨਸ ਕਾਨੂੰਨਾਂ ਵੱਲੋਂ ਦੇ ਦਿੱਤੀਆਂ ਜਾਂਦੀਆਂ, ਪ੍ਰੋਹਿਬਿਟਡ ਹੈਗਾ, ਬਿਲਕੁਲ ਹੀ ਪਾਬੰਦ ਹੈਗਾ, ਪਾਬੰਦੀ ਹੈਗੀ ਹੈ, ਇਸ ਤੇ ਪਾਬੰਦੀ ਪਾ- ਲਾਈ ਗਈ ਹੈ ਕਿ ਚਾਈਨਾ ਚਾਈਨਾ ਡੋਰ ਜਿਹੜੀ ਹੈਗੀ ਹੈ ਉਸ ਨੂੰ ਯੂਜ਼ ਨਹੀਂ ਕੀਤਾ ਜਾ ਸਕਦਾ। ਮੈਨੂਫੈਕਚਰਰ ਵਕੀਲ ਸਾਹਿਬ ਕਹਿੰਦੇ ਵੀ ਬਹੁਤ ਸਾਰੇ ਪਾਸਿਓਂ ਆ ਸਕਦੀ ਹੈ ਚਾਈਨਾ ਡੋਰ, ਹੋ ਸਕਦਾ ਹੈ ਸਰਹੱਦੋਂ ਪਾਰ ਆਵੇ, ਹੱਦੋਂ ਪਾਰ ਨਹੀਂ, ਸਰਹੱਦੋਂ ਪਾਰ ਆ ਰਹੀ ਹੋਵੇ, ਪਰ ਉਸ ਨੂੰ ਕਰਨਾ ਕਿਵੇਂ ਹੈ? ਮਤਲਬ ਖਾਸ ਕਰਕੇ ਜਿਹੜੇ ਡੀਲਰਸ ਨੇ ਜਾਂ ਫਿਰ ਜਿਹੜੇ ਯੂਜ਼ਰ ਤੱਕ ਨੂੰ ਜਿਹੜਾ ਹੈਗਾ ਚ ਤਿੰਨ ਸੌ ਦੋ ਦਾ ਜਿਹੜਾ ਇਹਦੇ 'ਚ ਮਾਮਲਾ ਦਰਜ ਹੋ ਸਕਦਾ ਹੈ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਪਰ ਜਿੱਥੇ ਦੂਸਰੇ ਮਾਮਲਿਆਂ ਦੇ ਵਿੱਚ ਐਡਮਿਨਿਸਟ੍ਰੇਸ਼ਨ ਬਹੁਤ ਹੀ ਐਕਟਿਵਲੀ ਬਿਹੇਵ ਕਰਦੀ ਹੈ, ਇੱਥੇ ਕਿਉਂ ਨਹੀਂ ਕਰਦੀ? ਇਹ ਸਵਾਲ ਜਿਹੜਾ ਹੈ ਜ਼ਰੂਰ ਬਣਿਆ ਹੋਇਆ। ਪਰ ਖਾਸ ਕਰਕੇ ਜੇ ਅ, ਵਕੀਲ ਸਾਹਿਬ ਦੀ ਗੱਲ ਕੀਤੀ ਜਾਏ, ਉਹਨਾਂ ਦਾ ਕਹਿਣਾ ਕਿ ਅ, ਜੇ ਚਾਹੇ ਐਡਮਿਨਿਸਟ੍ਰੇਸ਼ਨ ਤੇ ਪ੍ਰੀਵੈਂਟਿਵ ਐਕਸ਼ਨਸ ਜਿਹੜੇ ਨੇ ਉਹ ਲਏ ਜਾ ਸਕਦੇ ਹੈ, ਔਰ ਅਧਿਕਾਰੀਆਂ ਨੂੰ ਚਾਹੀਦਾ ਹੈ, ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਉਹ ਸਿਰਫ ਬਿਲਕੁਲ ਆਫੈਂਸਿਵ ਹੋਣ ਦੀ ਲੋੜ ਨਹੀਂ ਹੁੰਦੀ ਇਹਦੇ 'ਚ। ਕਈ ਵਾਰ ਕਿਸੇ ਵੀ ਚੀਜ਼ ਨੂੰ ਕਰੈਕਸ਼ਨ ਮੋਡ ਤੇ ਲੈ ਕੇ ਆਉਣ ਦੀ, ਇਹ ਨਹੀਂ ਕਿ ਫੜ ਫੜ ਕੇ ਅੰਦਰ ਬੰਦੇ ਦੇਈ ਜਾਓ, ਪਰ ਇਸ ਤੋਂ ਜ਼ਿਆਦਾ ਜ਼- ਜ਼ਰੂਰੀ ਹੁੰਦਾ ਹੈ ਕਿ ਇਸ ਨੂੰ ਪ੍ਰਤੀਬੰਧ ਕੀਤਾ ਜਾਏ, ਉਸ ਚੀਜ਼ ਨੂੰ ਸਟ੍ਰਿਕਟਨੈਸ ਕੀਤੀ ਜਾਏ ਕਿ ਬਾਜ਼ਾਰ 'ਚ ਆਈਟਮ ਜਿਹੜੀ ਹੈ ਜਾਂ ਇਹ ਚੀਜ਼ ਪ੍ਰੋਡਕਟ ਆਏ ਨਾ, ਜਿਹੜੇ ਕਿ ਜਾਨਵਰਾਂ, ਐਨਵਾਇਰਮੈਂਟ, ਵਾਤਾਵਰਣ ਲਈ ਵੀ ਜਿਹੜਾ ਹੈਗਾ ਉਹ ਕਾਫੀ ਜ਼ਿਆਦਾ ਚੈਲੰਜਿੰਗ ਹੈ, ਔਰ ਉਸ ਦੇ ਨਾਲ ਇਨਸਾਨਾਂ ਲਈ ਵੀ ਇਹ ਕਾਫੀ ਖਤਰਨਾਕ ਸਾਬਿਤ ਹੋ ਰਹੀ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।